ਜਿੱਦਾਂ ਅਸੀਂ ਪਹਿਲੇ ਵਰਕ ਕੀਤਾ ਹੈ, ਡੋਰ ਟੂ ਡੋਰ ਲੋਕਾਂ ਦੇ ਘਰ ਜਾ ਕੇ, ਛੋਟੀ ਛੋਟੀਆਂ ਕਮੇਟੀਆਂ ਬਣਾ ਕੇ, ਸਰਕਲ ਪ੍ਰਧਾਨ ਬਣਾਉਣਾ, ਆਪਣੀ ਪਾਰਟੀ 'ਚ ਆਪਣੀ ਦੁਬਾਰਾ ਆਪਣੀ ਗਠਬੰਧਨ ਤਿਆਰ ਕਰਨੇ, ਜਿੰਨੇ ਵੀ ਸਾਡੀ ਛੋਟੀ ਛੋਟੀਆਂ ਗਤੀਵਿਧੀਆਂ ਸੀ, ਘਰ ਘਰ 'ਚ ਜਾਣਾ, ਮਹੱਲੇਦਾਰ ਆਪਣੀ ਮੀਟਿੰਗਾਂ ਕਰਨੀਆਂ, ਗਲੀ ਗਲੀ 'ਚ ਜਾ ਕੇ ਮੀਟਿੰਗ ਕਰਕੇ ਫਿਰ ਪਹਿਲਾਂ ਆਪਾਂ ਆਪਣਾ ਸਰਕਲ ਪ੍ਰਧਾਨ ਬਣਾਵਾਂਗੇ। ਉਸ ਤੋਂ ਬਾਅਦ ਮੈਂ ਸਿਟੀ ਦੀ ਪ੍ਰਧਾਨ ਅਨਾਉਂਸ ਕਰੂੰਗੀ। ਫਿਰ ਆਪਣੀ ਜ਼ਿਲ੍ਹੇ ਦੀ ਟੀਮ, ਜੋ ਸਾਡੇ ਬੀਬੀ ਜੀ ਕਹਿਣਗੇ, ਉਹ ਹਲਕਾ ਇੰਚਾਰਜ ਦੇ ਮੁਤਾਬਿਕ ਜੋ ਸਾਨੂੰ ਸੇਵਾ ਦਿੱਤੀ ਜਾਣਗੀ, ਆਪਾਂ ਪਹਿਲੇ ਉਹ ਵੀ ਨਿਭਾਵਾਂਗੇ। ਉਹ ਜੋ ਸਾਡੀ ਨੀਤੀਆਂ ਨੇ ਪਾਰਟੀ ਦੇ ਨੇ, ਜਿਹੜੀਆਂ ਘਰ ਘਰ 'ਚ, ਜਿੱਦਾਂ ਮੰਨ ਲਓ ਸਾਡੇ ਬਟਾਲੇ 'ਚ ਕਿੰਨੀ ਵਾਰੀ ਲੇਡੀਜ਼ ਦੇ ਮੁੱਦੇ ਚੁੱਕੇ ਗਏ ਨੇ। ਤੁਹਾਨੂੰ ਪਤਾ ਕਿ ਓਪੋਜੀਸ਼ਨ ਪਾਰਟੀ ਨੇ ਕਦੀ ਵੀ ਲੇਡੀਜ਼ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਬੱਚੀ ਦੀ ਪ੍ਰੋਬਲਮ ਆਉਂਦੀ ਹੈ, ਹਮੇਸ਼ਾ ਗੀਤਾ ਸ਼ਰਮਾ ਨੇ ਹੀ ਸਾਥ ਦਿੱਤਾ ਹੈ। ਮੈਨੂੰ ਇੱਕ ਵੀ ਲੇਡੀਜ਼ ਗਿਣਾ ਦਿਓ ਓਪੋਜੀਸ਼ਨ ਪਾਰਟੀ ਦੇ ਵਿੱਚੋਂ, ਜਦੋਂ ਕੋਈ ਰਾਤੀ 12 ਵਜੇ ਵੀ ਥਾਣੇ 'ਚ ਲੇਡੀਜ਼ ਪਹੁੰਚਦੀ ਹੈ ਤਾਂ ਨਾ ਹੀ ਕਾਂਸਟੇਬਲ 'ਤੇ ਕੋਈ ਲੇਡੀਜ਼ ਪਹੁੰਚਦੀ ਹੈ ਔਰ ਨਾ ਹੀ ਕਿਸੇ ਓਪੋਜੀਸ਼ਨ ਪਾਰਟੀ 'ਚ। ਹਮੇਸ਼ਾ ਮੈਨੂੰ ਕਾਲ ਕੀਤੀ ਜਾਂਦੀ ਕਿ ਗੀਤਾ ਜੀ ਇੱਧਰ ਆਓ, ਇਹਨਾਂ ਨੂੰ ਘਰ ਛੱਡ ਕੇ ਆਓ। ਅਕਸਰ ਆਪਾਂ ਡਾਊਨ ਟੂ ਅਰਥ ਕੰਮ ਕੀਤਾ ਵਾ, ਤਾਂ ਹੀ ਸਾਨੂੰ ਪ੍ਰਧਾਨ ਹੋਣਾਂ ਨੇ ਇਸ ਜ਼ਿੰਮੇਵਾਰੀ ਤੋਂ ਚੁਣਿਆ ਗਿਆ ਵਾ। ਔਰ ਮੈਂ ਅੱਗੇ ਵੀ ਘਰ ਘਰ 'ਚ ਇਹੀ ਪਾਰਟੀ ਦਾ ਪ੍ਰਚਾਰ ਕਰੂੰਗੀ। ਪ੍ਰਚਾਰ ਦਾ ਮਤਲਬ ਇਹ ਨਹੀਂ ਕਿ ਹਵਾਵਾਂ 'ਚ ਹੀ ਗੱਲਾਂ ਕਰਨੀਆਂ। ਜੋ ਜਿੱਦਾਂ ਪਹਿਲੇ ਰਾਸ਼ਨ ਕਾਰਡ ਕੱਟੇ ਗਏ, ਤੁਹਾਨੂੰ ਵੀ ਪਤਾ ਹੀ ਹੈ ਕਿ ਲੋਕਾਂ ਨੂੰ ਅੱਜ ਕਣਕ ਲੈਣ ਲਈ ਇੰਨੀ ਲੰਬੀ ਲਾਈਨ 'ਚ ਬੀਬੀਆਂ ਨੂੰ ਲੱਗਿਆ ਜਾਂਦਾ ਵਾ। ਤੇ ਆਪ ਦੇਖੋ ਧੱਕਾ ਮੁੱਕੀ ਹੋਣ ਡਈ ਹੈ। ਜਦੋਂ ਬਾਦਲ ਸਰਕਾਰ ਸੀ, ਉਦੋਂ ਕੋਈ ਧੱਕਾ ਮੁੱਕੀ ਨਹੀਂ ਸੀ। ਜੋ ਸਾਡੀ ਬੀਬੀ ਜੀ ਨੇ ਪਹਿਲੇ ਵੀ ਦੱਸਿਆ ਤੁਹਾਨੂੰ ਕਿ ਕਣਕ ਵੇਸਟ ਹੀ ਪਈ ਰਹਿੰਦੀ ਸੀ ਘਰ। ਲੋਕੀ ਕਈ ਵਾਰੀ ਤੇ ਕਹਿ ਹੀ ਦਿੰਦੇ ਸੀ ਕਿ ਉੱਥੇ ਰੱਖ ਦਵੋ। ਅੱਜ ਉਹ ਟਾਈਮ ਆ ਗਿਆ ਵਾ ਕਿ ਕਣਕ ਮਿਲਦੀ ਨਹੀਂ ਪਈ, ਲੋਕੀ ਆਟਾ ਵੀ ਬਾਹਰੋਂ ਲੈ ਕੇ ਆਉਂਦੇ ਨੇ। ਮੈਂ ਤੇ ਵੈਸੇ ਵੀ ਉਹ ਜਿਹੜੇ ਕਹਿੰਦੇ ਨੇ ਕਿ ਬੱਤੀ ਦੇ ਬਿੱਲ ਮਾਫ ਕੀਤੇ ਗਏ ਨੇ, ਤੁਸੀਂ ਚੰਗੀ ਤਰ੍ਹਾਂ ਵੇਖ ਲਵੋ, ਸਿਰਫ ਲੀਡਰਾਂ ਦੇ ਬਿੱਲ ਮਾਫ ਜੇ, ਜਿਹੜੇ ਆਮ ਘਰਾਂ 'ਚ ਨੇ ਅੱਜ ਵੀ ਪ੍ਰੋਬਲਮ ਆਂਦੀ ਪਈ ਹੈ, ਬਿੱਲ ਕੋਈ ਮਾਫ ਨਹੀਂ ਜੇ ਹੋਇਆ। ਤੁਸੀਂ ਦੇਖੋ ਸੀਵਰੇਜ ਦੀ ਪ੍ਰੋਬਲਮ ਆਂਦੀ ਪਈ ਹੈ। ਮੈਂ ਥੋੜ੍ਹੇ ਦਿਨ ਪਹਿਲੇ ਹੀ ਦੇਖਿਆ ਕਿਸੇ ਗਲੀ ਦੇ ਵਿੱਚ ਸੀਵਰੇਜ ਪਿਆ ਹੀ ਨਹੀਂ ਹੈਗਾ। ਸੀਵਰੇਜ ਪੈਣ ਦੇ ਬਾਵਜੂਦ ਵੀ ਵੱਡਾ ਬਾਜ਼ਾਰ ਲਗਾ ਲਓ, ਕਿਲਾ ਮੰਡੀ ਲਗਾ ਲਓ, ਸ਼੍ਰੀ ਕੰਧ ਸਾਹਿਬ ਗੁਰਦੁਆਰੇ ਸਾਈਡ ਲਗਾ ਲਓ, ਤੇ ਸੀਵਰੇਜ ਹੈ ਹੀ ਨਹੀਂ। ਜਾਂ ਉਦੋਂ ਲੋਕਾਂ ਦੇ ਘਰ ਤੁਸੀਂ ਬਿੱਲ ਦੇ ਤੇ 3200 ਰੁਪਈਆ, 3000 ਰੁਪਈਆ, ਕਿਸ ਗੱਲ ਦਾ ਜਨਤਾ ਨੇ ਭਰਨਾ ਜੀ? ਤੁਸੀਂ ਪਹਿਲੇ ਸੁੱਤੇ ਪਏ ਸੀ, ਤੁਹਾਨੂੰ ਪਹਿਲੇ ਯਾਦ ਨਹੀਂ ਸੀ ਆਇਆ? ਤੁਸੀਂ ਸੀਵਰੇਜ ਤੇ ਪਾਇਆ ਨਹੀਂ, ਬਿੱਲ ਤੁਸੀਂ ਉਹਨਾਂ ਦੇ ਘਰ ਪਹੁੰਚਾਤਾ। ਇੱਕ ਪਾਸੇ ਕਹਿੰਦੇ ਅਸੀਂ ਫ੍ਰੀ ਦੇਣ ਡਏ ਹਾਂ, ਦੂਸਰੇ ਪਾਸੇ ਜਨਤਾ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕਰੇ ਜਾਂਦੇ ਨੇ। ਬਸ ਗੈਸ ਸਿਲੰਡਰ ਵੇਖ ਲਓ, ਬੱਤੀ ਦੇ ਬਿੱਲ ਦੇਖ ਲਓ, ਪਾਣੀ ਦਾ ਬਿੱਲ ਦੇਖ ਲਓ। ਉਹ ਸੀਵਰੇਜ ਸਮੱਸਿਆ ਸਾਡੇ ਬਟਾਲੇ ਸਭ ਤੋਂ ਜ਼ਿਆਦਾ ਜੇ, ਉਹ ਅੱਜ ਤੱਕ ਗਈ ਨਹੀਂ ਹੈਗੀ।
ਅਕਾਲੀ ਦਲ ਦੀ ਬਟਾਲੇ ਦੇ ਵਿੱਚ ਮੀਟਿੰਗ ਕਰੀ ਹੈ ਅਸੀਂ। ਪਹਿਲੇ ਦਿਨ ਮੇਰੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਗੀਤਾ ਸ਼ਰਮਾ ਜੀ ਨੂੰ ਸਿਟੀ ਦਾ ਪ੍ਰਧਾਨ ਬਣਾਇਆ ਗੁਰਦਾਸਪੁਰ ਦਾ। ਤੇ ਇਹ ਅੱਜ ਦੀ ਮੇਰੀ ਵਿਜ਼ਿਟ ਦਾ ਮਕਸਦ ਸੀਗਾ ਕਿ ਬੀਬੀਆਂ ਨੂੰ ਲਾਮਬੰਦ ਕਰੀਏ ਅਸੀਂ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਡਾ ਚੱਲ ਰਿਹਾ, ਅਸੀਂ 50% ਆਬਾਦੀ ਹੈ ਜਿਹੜੀ, ਉਹਨੂੰ ਅਸੀਂ ਲਾਮਬੰਦ ਕਰ ਰਹੇ ਹਾਂ, ਜਥੇਬੰਦ ਕਰ ਰਹੇ ਹਾਂ ਤੇ ਸਿਆਸੀ ਤੌਰ ਤੇ ਉਹਨਾਂ ਨੂੰ ਮਜ਼ਬੂਤ ਕਰ ਰਹੇ ਹਾਂ।
ਜੇ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵਿਰੋਧੀ ਨੇ ਸੱਤਾਧਾਰੀ ਪਾਰਟੀ, ਉਹ ਕਹਿੰਦੇ ਜੀ ਜਿਹੜੀ ਤੁਹਾਡੀ ਪੰਜਾਬ ਬਚਾਓ ਯਾਤਰਾ ਸੀ, ਇਹ ਪਰਿਵਾਰ ਬਚਾਓ ਯਾਤਰਾ ਸੀ। ਇਸ ਲਈ ਉਹਨਾਂ ਨੇ ਤਿੰਨ ਆਪਣੇ ਰਿਸ਼ਤੇਦਾਰਾਂ ਦੇ ਹਲਕੇ ਦੀ ਯਾਤਰਾ ਕੱਢੀ, ਉਸ ਤੋਂ ਬਾਅਦ ਬੰਦ ਹੋ ਗਈ।
ਨਹੀਂ, ਦੇਖੋ ਜੀ, ਜਿਹੜੀ ਇਹ ਯਾਤਰਾ ਸੀਗੀ, ਇਹਦਾ ਬੰਦ ਹੋਣ ਦਾ ਕਾਰਨ ਤਾਂ ਸਾਰੇ ਪੰਜਾਬ ਨੂੰ ਪਤਾ ਹੈਗਾ ਕਿ ਆਪਣੇ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ, ਤੇ ਇਸ ਕਰਕੇ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ 'ਚ ਫੈਸਲਾ ਕੀਤਾ ਗਿਆ ਕਿ ਸਾਨੂੰ ਇਹ ਯਾਤਰਾ ਬੰਦ ਕਰ ਦੇਣੀ ਚਾਹੀਦੀ ਹੈ। ਬਾਕੀ ਜਿਹੜਾ ਵਿਰੋਧੀਆਂ ਦਾ ਕਹਿਣ ਦੀਆਂ ਗੱਲਾਂ ਹੈਗੀਆਂ, ਹੁਣ ਦੱਸੋ, ਤੁਸੀਂ ਦੱਸੋ ਵੀ ਕਿਹੜੇ ਵਿਰੋਧੀ ਕਹਿ ਰਹੇ ਹੈਗੇ ਆ? ਇਹ ਕਾਂਗਰਸ ਕਹਿ ਰਹੀ ਹੈ, ਜਿਨ੍ਹਾਂ ਦਾ ਸਾਰਾ ਉਹ ਰਾਹੁਲ ਗਾਂਧੀ ਦੇ ਵੀ ਪਰਿਵਾਰ ਬਚਾਓ ਯਾਤਰਾ ਨਿਕਲ ਰਹੀ ਹੈ।
ਮੁੱਖ ਮੰਤਰੀ ਕਹਿ ਰਹੇ।
ਅਤੇ ਜੇ ਮੁੱਖ ਮੰਤਰੀ ਕਹਿ ਰਿਹਾ ਹੈਗਾ ਤੇ ਮੁੱਖ ਮੰਤਰੀ ਆਪ ਕੀ ਕਰ ਰਿਹਾ? ਆਪਣਾ ਤਾਂ ਸਾਰਾ ਟੱਬਰ ਉਹਨਾਂ ਦਾ ਲੱਗਿਆ ਹੋਇਆ। ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੇ, ਪਹਿਲਾਂ ਆਪਣੇ ਕੋਲ ਸਿਕਿਉਰਿਟੀ ਹੈ, ਉਹਨਾਂ ਦੀ ਭੈਣ ਜੀ ਕੋਲ ਸਿਕਿਉਰਿਟੀ ਹੈ, ਮਾਤਾ ਜੀ ਕੋਲ ਸਿਕਿਉਰਿਟੀ ਹੈ, ਉਹਨਾਂ ਦੀ ਵਾਈਫ ਕੋਲ ਸਿਕਿਉਰਿਟੀ ਹੈ, ਉਹਨਾਂ ਕੋਲ ਕਿਹੜੇ ਅਹੁਦੇ ਹੈਗੇ ਆ? ਸੋ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਆ ਤੇ ਇਸ ਵੇਲੇ ਦਿੱਲੀ ਨੇ ਕਬਜ਼ਾ ਕੀਤਾ ਹੋਇਆ ਅਸਿੱਧੇ ਰੂਪ ਦੇ ਵਿੱਚ। ਜਿਹੜਾ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਕਹਿੰਦਾ ਸੀਗਾ, ਅੱਜ ਤੋਂ 3 ਸਾਲ ਪਹਿਲਾਂ ਇਹ ਅਸੀਂ ਬਹੁਤ ਦੁਹਾਈ ਦਿੱਤੀ ਕਿ ਇਹ ਦਿੱਲੀ ਵਾਲੇ ਸਾਡੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ, ਉਹਨਾਂ ਨੇ ਸਿਰਫ ਇਹ ਮੋਹਰੇ ਫਿੱਟ ਕੀਤੇ, ਅੱਜ ਦਿੱਲੀ ਦਾ ਹੀ ਰਾਜ ਚੱਲ ਰਿਹਾ ਪੰਜਾਬ ਤੇ।
ਕਿਸਾਨੀ ਅੰਦੋਲਨ 'ਚ ਅਕਾਲੀ ਦਲ ਦਾ ਕੋਈ ਸਟੈਂਡ ਕਲੀਅਰ ਨਹੀਂ ਹੋਇਆ।
ਅਕਾਲੀ ਦਲ ਦਾ ਸਟੈਂਡ ਤਾਂ ਕਲੀਅਰ ਹੈਗਾ, ਹੋਰ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਕੱਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਜੀ ਉੱਥੇ ਬਠਿੰਡਾ ਦੇ ਵਿੱਚ ਬੋਲ ਰਹੇ ਸੀ, ਏਮਜ਼ ਦਾ ਜਿਹੜਾ ਉਦਘਾਟਨ ਸੀਗਾ ਇੱਕ ਵਾਰਡ ਦਾ, ਤਾਂ ਉਹਦੇ 'ਚ ਵੀ ਉਹਨਾਂ ਨੇ ਕਿਸਾਨੀ ਦਾ ਮੁੱਦਾ ਜ਼ੋਰ ਸ਼ੋਰ ਨਾਲ ਉਠਾਇਆ। ਕਿਸਾਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ, ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਹਾਂ। ਪਰ ਜਿਹੜੇ ਇਹ ਪਾਰਟੀ ਜਿਹੜੀ ਇਸ ਵੇਲੇ ਰਾਜ ਕਰ ਰਹੀ ਹੈ, ਇਹਨਾਂ ਨੇ ਕਹਿੰਦੇ ਸੀਗੇ ਕਿ ਅਸੀਂ ਤਾਂ 2 ਮਿੰਟ 'ਚ ਐਮਐਸਪੀ ਦੇ ਦਾਂਗੇ ਜੀ, ਸਾਡੀ ਸਰਕਾਰ ਲਿਆਓ, ਜੇ ਸੈਂਟਰ ਸਰਕਾਰ ਐਮਐਸਪੀ ਨਹੀਂ ਦਿੰਦੀ। ਤੇ ਅੱਜ ਹਾਲਤ ਇਹ ਹੈਗੀ ਹੈ ਵੀ ਆਪ ਜਿਹੜਾ ਹੈਗਾ ਕਿਸਾਨਾਂ ਨੂੰ ਬਾਰਡਰ ਤੇ ਮਰਨ ਲਈ ਛੱਡ ਕੇ ਤੇ ਆਪ ਪਾਸੇ ਬੈਠੇ, ਹੁਣ ਐਮਐਸਪੀ ਦੇ ਦੇਣ।
ਸਮਝੌਤਾ ਹੋ ਸਕਦਾ?
ਦੇਖੋ ਜੀ, ਇਹ ਪਾਰਟੀ ਲੈਵਲ ਦੀ ਗੱਲ ਹੈ, ਪ੍ਰਧਾਨ ਜੀ ਦੇ ਲੈਵਲ ਦੀ ਗੱਲ ਹੈ, ਮੇਰੇ ਲੈਵਲ ਦੀ ਗੱਲ ਨਹੀਂ ਹੈਗੀ, ਉਹ ਮੈਂ ਨਹੀਂ ਕਹਿ ਸਕਦੀ।